ਇੱਕ ਬਾਦਸ਼ਾਹ ਦੇ ਦਰਬਾਰ ਵਿੱਚ ਕੋਈ ਓਪਰਾ ਬੰਦਾ ਨੌਕਰੀ ਦੀ ਭਾਲ ਵਿੱਚ ਆਇਆ। ਜਦੋਂ ਉਸ ਤੋਂ ਉਸ ਦੀ ਯੋਗਤਾ ਪੁੱਛੀ ਗਈ ਤਾਂ ਉਸਨੇ ਕਿਹਾ ਕਿ ਮੈਂ ਸਿਆਸੀ ਹਾਂ। ਬਾਦਸ਼ਾਹ ਦੇ ਕੋਲ ਸਿਆਸਤਦਾਨਾਂ ਦੀ ਕੋਈ ਕਮੀ ਨਹੀਂ ਸੀ, ਇਸ ਲਈ ਬਾਦਸ਼ਾਹ ਨੇ ਉਸ ਨੂੰ ਘੋੜਿਆਂ ਦੇ ਤਬੇਲੇ ਦਾ ਮੁਖੀ ਬਣਾ ਦਿੱਤਾ। ਥੋੜ੍ਹੇ ਦਿਨਾਂ ਮਗਰੋਂ ਬਾਦਸ਼ਾਹ ਨੇ ਉਸ ਨੂੰ ਆਪਣੇ ਸਭ ਤੋਂ ਪਿਆਰੇ ਤੇ ਮਹਿੰਗੇ ਘੋੜੇ ਬਾਰੇ ਪੁੱਛਿਆ। ਉਸ ਬੰਦੇ ਨੇ ਕਿਹਾ ਕਿ ਇਹ ਘੋੜਾ ਨਸਲੀ ਨਹੀਂ। ਬਾਦਸ਼ਾਹ ਬੜਾ ਹੈਰਾਨ ਹੋਇਆ। ਬਾਦਸ਼ਾਹ ਨੇ ਘੋੜੇ ਦੇ ਰਾਖੇ ਨੂੰ ਸੱਦ ਕੇ ਆਪਣੇ ਘੋੜੇ ਬਾਰੇ ਪੁੱਛਿਆ। ਰਾਖੇ ਨੇ ਦੱਸਿਆ ਕਿ ਬਾਦਸ਼ਾਹ, ਘੋੜਾ ਤਾਂ ਨਸਲੀ ਹੈ, ਪਰ ਇਸ ਦੇ ਜੰਮਦਿਆਂ ਸਾਰ ਇਸ ਦੀ ਮਾਂ ਮਰ ਗਈ ਸੀ ਤੇ ਇਹ ਇੱਕ ਗਾਂ ਦਾ ਦੁੱਧ ਚੁੰਘ ਕੇ ਪਲਿਆ ਹੈ। ਬਾਦਸ਼ਾਹ ਨੇ ਸਿਆਸੀ ਬੰਦੇ ਨੂੰ ਸੱਦਿਆ ਤੇ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਲੱਗਾ ਕਿ ਇਹ ਘੋੜਾ ਨਸਲੀ ਨਹੀਂ? ਬੰਦੇ ਨੇ ਆਖਿਆ ਕਿ ਜਦੋਂ ਇਹ ਘੋੜਾ ਘਾਹ ਖਾਂਦਾ ਹੈ ਤਾਂ ਗਾਈਆਂ ਵਾਂਗੂ ਹੇਠਾਂ ਮੂੰਹ ਕਰਕੇ ਖਾਂਦਾ ਹੈ, ਜਦ ਕਿ ਨਸਲੀ ਘੋੜਾ ਬੁਰਕ ਭਰ ਕੇ ਮੂੰਹ ਤਾਂਹ ਨੂੰ ਚੱਕ ਕੇ ਖਾਂਦਾ ਹੈ। ਬਾਦਸ਼ਾਹ ਉਸਦੀ ਸਿਆਣਪ ਤੋਂ ਇੰਨਾ ਖੁਸ਼ ਹੋਇਆ ਕਿ ਉਸਦੇ ਘਰ ਦਾਣੇ, ਘਿਓ, ਭੁੱਜੇ ਹੋਏ ਤੁੰਬੇ ਤੇ ਪੰਛੀਆਂ ਦਾ ਉੱਚ ਦਰਜੇ ਦਾ ਮਾਸ ਇਨਾਮ ਵਜੋਂ ਘੱਲਿਆ ਤੇ ਉਸ ਨੂੰ ਮਲਿਕਾ ਦੇ ਰਣਵਾਸ ਵਿੱਚ ਤਾਇਨਾਤ ਕਰ ਦਿੱਤਾ। ਫਿਰ ਕੁਝ ਦਿਨਾਂ ਮਗਰੋਂ ਬਾਦਸ਼ਾਹ ਨੇ ਉਸ ਨੂੰ ਆਪਣੀ ਬੇਗਮ ਬਾਰੇ ਪੁੱਛਿਆ। ਉਸ ਨੇ ਆਖਿਆ ਕਿ ਰਹਿਣ ਸਹਿਣ ਤਾਂ ਮਲਿਕਾ ਵਰਗਾ ਹੈ, ਪਰ ਇਹ ਕੋਈ ਸ਼ਹਿਜ਼ਾਦੀ ਨਹੀਂ। ਬਾਦਸ਼ਾਹ ਬੜਾ ਹੈਰਾਨ ਹੋਇਆ, ਉਸ ਨੂੰ ਤਾਂ ਖਲੋਣ ਨੂੰ ਧਰਤੀ ਵਿਹਲ ਨਾ ਦੇਵੇ। ਉਸਨੇ ਉਸੇ ਵੇਲੇ ਆਪਣੀ ਸੱਸ ਨੂੰ ਸੱਦਿਆ ਤੇ ਸਾਰਾ ਮਾਮਲਾ ਉਸ ਨੂੰ ਦੱਸਿਆ। ਸੱਸ ਕਹਿੰਦੀ, ਸੱਚ ਇਹ ਹੈ ਕਿ ਤੁਹਾਡੇ ਮਾਪਿਆਂ ਨੇ ਸਾਡੀ ਕੁੜੀ ਦਾ ਜੰਮਦਿਆਂ ਸਾਰ ਹੀ ਰਿਸ਼ਤਾ ਮੰਗ ਲਿਆ ਸੀ, ਪਰ ਸਾਡੀ ਕੁੜੀ ਛੇ ਮਹੀਨਿਆਂ ਦੀ ਹੋ ਕੇ ਮਰ ਗਈ ਸੀ। ਫਿਰ ਅਸੀਂ ਤੁਹਾਡੇ ਉੱਚ ਘਰਾਣੇ ਨਾਲ ਨਾਤਾ ਜੋੜਨ ਲਈ ਕਿਸੇ ਹੋਰ ਕੁੜੀ ਨੂੰ ਆਪਣੀ ਕੁੜੀ ਬਣਾ ਲਿਆ। ਬਾਦਸ਼ਾਹ ਨੇ ਫਿਰ ਉਸ ਸਿਆਸੀ ਬੰਦੇ ਨੂੰ ਪੁੱਛਿਆ ਕਿ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ? ਉਸਨੇ ਆਖਿਆ ਕਿ ਬਾਦਸ਼ਾਹ, ਤੁਹਾਡੀ ਬੇਗਮ ਦਾ ਨੌਕਰਾਂ ਨਾਲ ਵਤੀਰਾ ਅਨਪੜ੍ਹਾਂ ਤੋਂ ਵੀ ਭੈੜਾ ਹੈ। ਇੱਕ ਖਾਨਦਾਨੀ ਬੰਦਿਆਂ ਦਾ ਦੂਜਿਆਂ ਨਾਲ ਵਿਹਾਰ ਕਰਨ ਦਾ ਇੱਕ ਸਲੀਕਾ ਹੁੰਦਾ ਹੈ, ਜੋ ਉਹਨਾਂ ਵਿੱਚ ਭੋਰਾ ਵੀ ਨਹੀਂ। ਬਾਦਸ਼ਾਹ ਫਿਰ ਬੜਾ ਖੁਸ਼ ਹੋਇਆ ਤੇ ਉਸਨੇ ਵਾਹਵਾ ਸਾਰਾ ਅਨਾਜ ਤੇ ਭੇਡ ਬੱਕਰੀਆਂ ਉਸ ਨੂੰ ਇਨਾਮ ਵਜੋਂ ਦਿੱਤੀਆਂ ਤੇ ਉਸ ਨੂੰ ਆਪਣਾ ਦਰਬਾਰੀ ਬਣਾ ਲਿਆ। ਕੁਝ ਦਿਨ ਲੰਘੇ ਤਾਂ ਬਾਦਸ਼ਾਹ ਵੱਲੋਂ ਉਸ ਨੂੰ ਸੱਦਿਆ ਗਿਆ ਤੇ ਉਸ ਨੂੰ ਆਖਿਆ ਗਿਆ ਕਿ ਕੁਝ ਮੇਰੇ ਬਾਰੇ ਦੱਸ। ਉਸ ਨੇ ਆਖਿਆ ਕਿ ਮੈਂ ਤੁਹਾਡੇ ਬਾਰੇ ਦੱਸ ਤਾਂ ਦੇਵਾਂਗਾ, ਪਰ ਤੁਸੀਂ ਮੇਰੀ ਜਾਨ ਬਖਸ਼ ਦਿਓ ਜੇ। ਬਾਦਸ਼ਾਹ ਨੇ ਵਾਅਦਾ ਕੀਤਾ ਕਿ ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਉਸ ਨੇ ਆਖਿਆ, ਨਾ ਤਾਂ ਤੁਸੀਂ ਕੋਈ ਸ਼ਹਿਜ਼ਾਦੇ ਹੋ ਤੇ ਨਾ ਹੀ ਤੁਹਾਡਾ ਵਿਹਾਰ ਬਾਦਸ਼ਾਹ ਵਰਗਾ ਹੈ। ਬਾਦਸ਼ਾਹ ਨੂੰ ਇਹ ਸੁਣ ਕੇ ਬੜਾ ਗੁੱਸਾ ਚੜ੍ਹਿਆ, ਪਰ ਉਹ ਵਾਅਦਾ ਕੀਤਾ ਹੋਣ ਕਰਕੇ ਉਸ ਨੂੰ ਕੁਝ ਨਹੀਂ ਕਹਿ ਸਕਦਾ ਸੀ। ਬਾਦਸ਼ਾਹ ਚੁੱਪਚਾਪ ਆਪਣੀ ਮਾਂ ਦੇ ਮਹਿਲ ਵਿੱਚ ਗਿਆ ਤੇ ਆਪਣੀ ਮਾਂ ਨੂੰ ਪੁੱਛਿਆ ਕਿ ਕੀ ਮੈਂ ਇੱਕ ਸ਼ਹਿਜ਼ਾਦਾ ਨਹੀਂ?
ਬਾਦਸ਼ਾਹ ਦੀ ਮਾਂ ਨੇ ਆਖਿਆ ਕਿ ਪੁੱਤਰ, ਸੱਚ ਇਹ ਹੈ ਕਿ ਤੂੰ ਇੱਕ ਆਜੜੀ ਦਾ ਮੁੰਡਾ ਹੈ। ਸਾਡੇ ਕੋਈ ਪੁੱਤਰ ਨਹੀਂ ਸੀ। ਜਦ ਅਸੀਂ ਤੈਨੂੰ ਇੱਕ ਆਜੜੀ ਨਾਲ ਦੇਖਿਆ ਤਾਂ ਤੂੰ ਸਾਨੂੰ ਬਹੁਤ ਸੋਹਣਾ ਲੱਗਿਆ ਤੇ ਅਸੀਂ ਤੈਨੂੰ ਗੋਦ ਲੈ ਲਿਆ। ਬਾਦਸ਼ਾਹ ਨੇ ਆਪਣੇ ਸਿਆਸੀ ਨੂੰ ਸੱਦ ਕੇ ਪੁੱਛਿਆ ਕਿ ਦੱਸ, ਤੈਨੂੰ ਕਿੰਜ ਪਤਾ ਲੱਗਾ? ਉਸਨੇ ਆਖਿਆ ਕਿ ਬਾਦਸ਼ਾਹ ਜਦੋਂ ਕਿਸੇ ਨੂੰ ਇਨਾਮ ਦਿੰਦੇ ਹਨ ਤਾਂ ਉਹ ਹੀਰੇ, ਮੋਤੀ, ਜਵਾਹਰਾਤ ਦਿੰਦੇ ਹਨ, ਪਰ ਤੁਸੀਂ ਤਾਂ ਭੇਡਾਂ, ਬੱਕਰੀਆਂ ਤੇ ਖਾਣ ਪੀਣ ਦੀਆਂ ਚੀਜ਼ਾਂ ਦਿੱਤੀਆਂ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਸ਼ਹਿਜ਼ਾਦੇ ਨਹੀਂ, ਕਿਸੇ ਆਜੜੀ ਦੇ ਮੁੰਡੇ ਹੋ। ਕਿਸੇ ਮਨੁੱਖ ਕੋਲ ਕਿੰਨੀ ਵੀ ਧਨ ਦੌਲਤ, ਸੁੱਖ, ਆਰਾਮ, ਰੁਤਬਾ, ਤਾਕਤ ਹੋਵੇ, ਇਹ ਸਭ ਬਾਹਰੀ ਸ਼ੈਆਂ ਹਨ। ਬੰਦੇ ਦੀ ਅਸਲੀਅਤ ਉਸ ਦੇ ਲਹੂ ਤੇ ਉਸ ਦੇ ਵਿਹਾਰ ਤੋਂ ਪਤਾ ਲੱਗਦੀ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰੋ ਪੰਜਾਬੀ ਸਟੋਰੀ ਹਾਊਸ। ਧੰਨਵਾਦ।